ਇੱਕ ਵਾਰ ਦੀ ਗੱਲ ਹੈ, ਕਿਸੇ ਰਾਜ ਖੇਤਰ ਦਾ ਰਾਜਾ ਜੋ ਕਿ ਬੜਾ ਹੀ ਸ਼ਕਤੀਸ਼ਾਲੀ ਸੀ। ਉਸ ਬਾਦਸ਼ਾਹ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਉਸ ਨੂੰ ਇੱਕੋ ਦੁੱਖ ਸੀ, ਵਿਆਹ ਨੂੰ ਸੱਤ ਅੱਠ ਸਾਲ ਹੋ ਗਏ ਸਨ ਪਰ ਕੋਈ ਔਲਾਦ ਨਹੀਂ ਸੀ। ਉਸ ਬਾਦਸ਼ਾਹ ਨੇ ਬੜੇ ਵੈਦਾਂ ਹਕੀਮਾਂ ਕੋਲੋਂ ਇਸ ਬਾਰੇ ਪੁੱਛਗਿੱਛ ਕੀਤੀ, ਪਰ ਕੋਈ ਵੀ ਔਲਾਦ ਨਹੀਂ ਹੋਈ। ਜਦੋਂ ਸ਼ਾਦੀ ਦੇ ਦਸ ਸਾਲ ਬਾਅਦ ਵੀ ਕੋਈ ਔਲਾਦ ਨਹੀਂ ਹੋਈ ਤਾਂ ਬਾਦਸ਼ਾਹ ਦੀ ਬੇਗਮ ਨੇ ਬਾਦਸ਼ਾਹ ਨੂੰ ਕਿਹਾ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਦੂਸਰੀ ਸ਼ਾਦੀ ਕਰ ਲਵੋ। ਪਰ ਉਹ ਬਾਦਸ਼ਾਹ ਮੰਨਣ ਨੂੰ ਤਿਆਰ ਨਹੀਂ ਸੀ। ਪਰ ਉਸ ਬੇਗਮ ਦੇ ਵਾਰ-ਵਾਰ ਕਹਿਣ ਤੇ ਰਾਜਾ ਨੇ ਦੂਸਰੀ ਸ਼ਾਦੀ ਕਰ ਲਈ। ਪਰ ਦੂਸਰੀ ਸ਼ਾਦੀ ਨੂੰ ਵੀ ਕੋਈ ਸੱਤ ਕੁ ਸਾਲ ਬੀਤ ਗਏ, ਪਰ ਔਲਾਦ ਫਿਰ ਨਹੀਂ ਹੋਈ। ਰਾਜੇ ਨੇ ਬੜੇ ਹੱਥ ਪੱਲੇ ਮਾਰੇ, ਕਈਆਂ ਵੈਦਾਂ ਹਕੀਮਾਂ ਕੋਲੋਂ ਪੁੱਛਗਿੱਛ ਕੀਤੀ, ਰਿਸ਼ੀਆਂ ਮੁਨੀਆਂ ਕੋਲੋਂ ਪੁੱਛਗਿੱਛ ਕੀਤੀ, ਪਰ ਕੋਈ ਫਰਕ ਨਹੀਂ ਪਿਆ। ਫਿਰ ਉਸ ਬਾਦਸ਼ਾਹ ਨੇ ਕਾਲੇ ਜਾਦੂ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ। ਬਾਦਸ਼ਾਹ ਦੇ ਕਿਸੇ ਕਰਿੰਦੇ ਨੇ ਦੱਸਿਆ ਕਿ ਫਲਾਣੀ ਫਲਾਣੀ ਜਗ੍ਹਾ ਤੇ ਕੋਈ ਕਾਲੇ ਜਾਦੂ ਦਾ ਮਾਹਰ ਬਾਬਾ ਰਹਿੰਦਾ ਹੈ, ਉਹ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਵੇਗਾ, ਉਸ ਨੂੰ ਬੁਲਾਓ, ਉਹ ਇਹਨਾਂ ਕੰਮਾਂ ਵਿੱਚ ਪੂਰਾ ਮਾਹਰ ਹੈ। ਆਪਣੇ ਇਸ ਕਰਿੰਦੇ ਦੀ ਗੱਲ ਮੰਨਦੇ ਹੋਏ ਬਾਦਸ਼ਾਹ ਨੇ ਉਸ ਕਾਲੇ ਜਾਦੂ ਦੇ ਮਾਹਰ ਬਾਬੇ ਨੂੰ ਆਪਣੇ ਮਹਿਲ ਵਿੱਚ ਬੁਲਾਇਆ ਤੇ ਉਸ ਤੋਂ ਇਸ ਬਾਰੇ ਪੁੱਛਗਿੱਛ ਕੀਤੀ। ਕਾਲੇ ਜਾਦੂ ਦਾ ਮਾਹਰ ਉਹ ਬਾਬਾ ਰਾਜੇ ਦੇ ਮਹਿਲ ਵਿੱਚ ਚਾਰ ਚੁਫੇਰੇ ਘੁੰਮਿਆ ਤੇ ਉਸਨੇ ਉਹਨਾਂ ਦੋਵਾਂ ਰਾਣੀਆਂ ਨੂੰ ਵੀ ਉੱਥੇ ਬੁਲਾਇਆ ਤੇ ਰਾਜੇ ਨੂੰ ਵੀ ਉੱਥੇ ਬੁਲਾਇਆ। ਤੇ ਉਹ ਕਾਲੇ ਜਾਦੂ ਦਾ ਮਾਹਰ ਬਾਬਾ ਬਾਦਸ਼ਾਹ ਨੂੰ ਕਹਿਣ ਲੱਗਾ, ਤੁਹਾਡੇ ਪੁੱਤਰ ਦੀ ਦਾਤ ਜ਼ਰੂਰ ਹੋਵੇਗੀ, ਪਰ ਤੁਹਾਨੂੰ ਇਸ ਵਾਸਤੇ ਇੱਕ ਬੱਚੇ ਦੀ ਬਲੀ ਦੇਣੀ ਪਵੇਗੀ। ਜੇਕਰ ਤੁਸੀਂ ਇਸ ਕੰਮ ਵਾਸਤੇ ਤਿਆਰ ਹੋ ਤਾਂ ਮੈਨੂੰ ਬੱਚੇ ਦਾ ਇੰਤਜ਼ਾਮ ਕਰ ਦਿਵੋ, ਬਾਕੀ ਮੈਂ ਆਪਣੇ ਮੰਤਰਾਂ ਨਾਲ ਇਹ ਸਭ ਕਰ ਲਵਾਂਗਾ। ਉਸ ਬਾਬੇ ਦੀਆਂ ਇਹ ਗੱਲਾਂ ਸੁਣ ਕੇ ਬਾਦਸ਼ਾਹ ਤੇ ਉਸ ਦੀਆਂ ਬੇਗਮਾਂ ਸੋਚਾਂ ਵਿੱਚ ਪੈ ਗਏ, ਕਿਉਂਕਿ ਬਾਦਸ਼ਾਹ ਦਾ ਦੁੱਖ ਬੜਾ ਵੱਡਾ ਸੀ। ਇਸ ਕਰਕੇ ਬਾਦਸ਼ਾਹ ਨੇ ਹਾਮੀ ਭਰ ਦਿੱਤੀ ਤੇ ਉਸ ਤਾਂਤਰਿਕ ਬਾਬੇ ਨੂੰ ਹਾਂ ਕਰ ਦਿੱਤੀ ਤੇ ਆਪਣੇ ਰਾਜ ਖੇਤਰ ਵਿੱਚ ਐਲਾਨ ਕਰਵਾ ਦਿੱਤਾ ਕਿ ਮੈਨੂੰ ਇੱਕ ਬਲੀ ਵਾਸਤੇ ਬੱਚੇ ਦੀ ਲੋੜ ਹੈ, ਜੋ ਵੀ ਕੋਈ ਮੇਰੇ ਵਾਸਤੇ ਉਹ ਬੱਚਾ ਮੇਰੇ ਮਹਿਲ ਵਿੱਚ ਲੈ ਕੇ ਆਵੇਗਾ, ਉਸ ਨੂੰ ਮੈਂ ਮੂੰਹ ਮੰਗਿਆ ਇਨਾਮ ਦੇਵਾਂਗਾ। ਇੱਧਰ ਕਿਸੇ ਨਗਰ ਵਿੱਚ ਇੱਕ ਸਰਜੂ ਨਾਮ ਦਾ ਫੁੱਲ ਵੇਚਣ ਵਾਲਾ ਆਦਮੀ ਰਹਿੰਦਾ ਸੀ। ਉਸ ਦੇ ਛੇ ਲੜਕੇ ਸਨ। ਉਹਨਾਂ ਛੇਆਂ ਲੜਕਿਆਂ ਵਿੱਚੋਂ ਪੰਜ ਲੜਕੇ ਉਸ ਦੇ ਕੰਮਕਾਰ ਵਿੱਚ ਹੱਥ ਵਟਾਉਂਦੇ ਸਨ ਤੇ ਪੜ੍ਹਦੇ ਲਿਖਦੇ ਵੀ ਸਨ। ਛੇਵਾਂ ਲੜਕਾ, ਜਿਸ ਦਾ ਨਾਂ ਵਿਸ਼ਨੂੰ ਸੀ, ਉਹ ਸਤਸੰਗ ਕਰਦਾ ਸੀ ਤੇ ਉਸਨੇ ਹਰੇਕ ਜਗ੍ਹਾ ਭਜਨ ਸੁਣਨ ਜਾਣਾ ਤੇ ਧਾਰਮਿਕ ਵਿਚਾਰਾਂ ਵਾਲਾ ਸੀ, ਪਰ ਉਹ ਘਰ ਦੇ ਕੰਮਾਂ ਵਿੱਚ ਹੱਥ ਨਹੀਂ ਵਟਾਉਂਦਾ ਸੀ ਤੇ ਘਰੋਂ ਬਾਹਰ ਹੀ ਰਹਿੰਦਾ ਸੀ। ਸਰਜੂ ਨੂੰ ਉਸ ਦੀਆਂ ਇਹ ਗੱਲਾਂ ਪਸੰਦ ਨਹੀਂ ਸਨ। ਸਰਜੂ ਚਾਹੁੰਦਾ ਸੀ ਕਿ ਉਹ ਘਰ ਦੇ ਕੰਮਾਂ ਵਿੱਚ ਮੇਰੇ ਨਾਲ ਮੇਰਾ ਹੱਥ ਵਟਾਵੇ ਤੇ ਰੱਬ ਦਾ ਗੁਣਗਾਨ ਤੇ ਭਜਨ ਨਾ ਕਰੇ, ਕਿਉਂਕਿ ਜੇ ਕੰਮ ਕਰਾਂਗੇ ਤਾਂ ਘਰ ਵਿੱਚ ਪੈਸੇ ਆਉਣਗੇ। ਪਰ ਉਹ ਲੜਕਾ ਵਿਸ਼ਨੂੰ ਇਹ ਚੀਜ਼ਾਂ ਮੰਨਣ ਨੂੰ ਤਿਆਰ ਨਹੀਂ ਸੀ ਤੇ ਘਰੋਂ ਬਾਹਰ ਹੀ ਰਹਿੰਦਾ ਸੀ।
ਹੁਣ ਜਦੋਂ ਬਾਦਸ਼ਾਹ ਨੇ ਐਲਾਨ ਕੀਤਾ ਤਾਂ ਇਹ ਗੱਲਾਂ ਸਰਜੂ ਦੇ ਘਰ ਤੱਕ ਵੀ ਪਹੁੰਚ ਗਈਆਂ ਤੇ ਸਰਜੂ ਨੇ ਆਪਣੀ ਘਰਵਾਲੀ ਨਾਲ ਸਲਾਹ ਕੀਤੀ, ਕਿਉਂ ਨਾ ਆਪਾਂ ਵਿਸ਼ਨੂੰ ਨੂੰ ਰਾਜੇ ਨੂੰ ਦਾਨ ਕਰ ਦਈਏ, ਵੈਸੇ ਵੀ ਇਹ ਮੇਰੇ ਕਿਸੇ ਕੰਮ ਦਾ ਨਹੀਂ ਤੇ ਨਾਲੇ ਘਰ ਵਿੱਚ ਦੌਲਤ ਆ ਜਾਵੇਗੀ। ਸਰਜੂ ਦੀਆਂ ਇਹ ਗੱਲਾਂ ਸੁਣ ਕੇ ਉਸ ਦੀ ਘਰਵਾਲੀ ਨੇ ਵੀ ਹਾਮੀ ਭਰੀ ਤੇ ਕਿਹਾ, ਇਹ ਤਾਂ ਠੀਕ ਹੈ, ਇਹ ਕਿਹੜਾ ਕਿਸੇ ਕੰਮ ਦਾ ਹੈ, ਘਰੋਂ ਬਾਹਰ ਹੀ ਰਹਿੰਦਾ ਹੈ, ਇਸ ਨੂੰ ਹੀ ਉੱਥੇ ਭੇਜ ਦਿਓ ਤੇ ਨਾਲੇ ਘਰ ਦਾ ਖਰਚਾ ਪਾਣੀ ਤੁਰਦਾ ਰਹੇਗਾ, ਆਪਾਂ ਕੀ ਲੈਣਾ ਇਸ ਤੋਂ। ਘਰਵਾਲੀ ਦੀ ਇੰਨੀ ਗੱਲ ਸੁਣ ਕੇ ਸਰਜੂ ਨੇ ਵਿਸ਼ਨੂੰ ਨੂੰ ਨਾਲ ਲਿਆ ਤੇ ਰਾਜੇ ਦੇ ਮਹਿਲ ਵਿੱਚ ਜਾ ਕੇ ਪੇਸ਼ ਹੋਇਆ ਤੇ ਬਾਦਸ਼ਾਹ ਨੂੰ ਕਹਿਣ ਲੱਗਾ, ਤੁਸੀਂ ਜੋ ਐਲਾਨ ਕਰਵਾਇਆ ਸੀ ਉਸ ਵਾਸਤੇ ਆਹ ਬੱਚਾ ਮੈਂ ਲੈ ਕੇ ਆਇਆ ਹਾਂ, ਇਸ ਨੂੰ ਤੁਸੀਂ ਰੱਖੋ ਤੇ ਜੋ ਕਰਨਾ ਹੈ ਇਸ ਨਾਲ ਕਰ ਦਿਓ ਤੇ ਮੇਰਾ ਇਨਾਮ ਮੈਨੂੰ ਦੇ ਦਿਓ। ਬਾਦਸ਼ਾਹ ਨੇ ਉਸ ਨੂੰ ਧਨ ਦੌਲਤ ਦੇ ਕੇ ਉੱਥੋਂ ਵਿਦਾ ਕੀਤਾ ਤੇ ਲੜਕੇ ਨੂੰ ਆਪਣੇ ਮਹਿਲ ਵਿੱਚ ਰੱਖ ਲਿਆ। ਅਗਲੇ ਦਿਨ ਬਾਦਸ਼ਾਹ ਨੇ ਉਸ ਤਾਂਤਰਿਕ ਬਾਬੇ ਨੂੰ ਫਿਰ ਆਪਣੇ ਕੋਲ ਆਪਣੇ ਮਹਿਲ ਵਿੱਚ ਬੁਲਾਇਆ ਤੇ ਉਸ ਨੂੰ ਕਿਹਾ ਕਿ ਮੈਂ ਲੜਕੇ ਦਾ ਇੰਤਜ਼ਾਮ ਕਰ ਲਿਆ ਹੈ ਤੇ ਕਿਰਪਾ ਕਰਕੇ ਹੁਣ ਤੂੰ ਮੇਰੇ ਮਹਿਲਾਂ ਵੱਲ ਆ ਤੇ ਆਪਣਾ ਕੰਮ ਕਰ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਉਹ ਬਾਬਾ ਮਹਿਲਾਂ ਵਿੱਚ ਆਇਆ ਤੇ ਬਾਦਸ਼ਾਹ ਨੂੰ ਕਹਿਣ ਲੱਗਾ, ਉਸ ਲੜਕੇ ਨੂੰ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ। ਤੇ ਬਾਦਸ਼ਾਹ ਉਸ ਲੜਕੇ ਨੂੰ ਉਸ ਤਾਂਤਰਿਕ ਬਾਬੇ ਦੇ ਸਾਹਮਣੇ ਲੈ ਕੇ ਆ ਗਿਆ। ਬਾਬੇ ਨੇ ਉਸ ਵਿਸ਼ਨੂੰ ਨੂੰ ਆਪਣੇ ਅੱਗੇ ਚੌਂਕੜੀ ਮਾਰ ਕੇ ਬੈਠਣ ਨੂੰ ਕਿਹਾ ਤੇ ਉਹ ਵਿਸ਼ਨੂੰ ਉਸ ਦੇ ਅੱਗੇ ਚੌਂਕੜੀ ਮਾਰ ਕੇ ਬੈਠ ਗਿਆ। ਉਸ ਤਾਂਤਰਿਕ ਨੇ ਬਾਦਸ਼ਾਹ ਨੂੰ ਕਿਹਾ ਕਿ ਤੁਸੀਂ ਜੋ ਵੀ ਸਵਾਲ ਜਵਾਬ ਕਰਨੇ ਹਨ ਇਸ ਲੜਕੇ ਨਾਲ ਹੁਣੇ ਹੀ ਕਰ ਲਓ, ਉਸ ਤੋਂ ਬਾਅਦ ਮੇਰੀ ਪੂਜਾ ਭੰਗ ਨਾ ਕਰਿਓ। ਫਿਰ ਜੇਕਰ ਕੋਈ ਵਿੱਚ ਬੋਲਿਆ ਤਾਂ ਇਸ ਕਾਲੇ ਜਾਦੂ ਦਾ ਅਸਰ ਨਹੀਂ ਹੋਵੇਗਾ। ਇਸ ਤਾਂਤਰਿਕ ਦੀ ਇੰਨੀ ਗੱਲ ਸੁਣ ਕੇ ਬਾਦਸ਼ਾਹ ਨੇ ਉਸ ਵਿਸ਼ਨੂੰ ਨੂੰ ਕਿਹਾ, ਕਾਕਾ ਤੈਨੂੰ ਪਤਾ ਹੈ ਨਾ ਤੇਰੀ ਹੁਣ ਬਲੀ ਦੇ ਦੇਣੀ ਹੈ, ਪਰ ਤੂੰ ਕਿਉਂ ਨਹੀਂ ਕੁਝ ਬੋਲ ਰਿਹਾ? ਤੂੰ ਕੱਲ੍ਹ ਦਾ ਚੁੱਪਚਾਪ ਹੀ ਹੈ। ਜੇਕਰ ਤੇਰੀ ਕੋਈ ਆਖਰੀ ਇੱਛਾ ਹੈ ਤਾਂ ਤੂੰ ਦੱਸ ਸਕਦਾ ਹੈ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਵਿਸ਼ਨੂੰ ਅੱਗੋਂ ਕਹਿਣ ਲੱਗਾ, ਮੇਰੀ ਇੱਕ ਇੱਛਾ ਹੈ। ਤਾਂ ਬਾਦਸ਼ਾਹ ਨੇ ਕਿਹਾ, ਦੱਸ ਤੇਰੀ ਕੀ ਇੱਛਾ ਹੈ, ਮੈਂ ਪੂਰੀ ਕਰਾਂਗਾ। ਤਾਂ ਵਿਸ਼ਨੂੰ ਕਹਿਣ ਲੱਗਾ, ਮੈਨੂੰ ਕੁਝ ਮਿੱਟੀ ਚਾਹੀਦੀ ਹੈ। ਵਿਸ਼ਨੂੰ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਵੀ ਹੈਰਾਨ ਹੋ ਗਿਆ ਕਿ ਮਿੱਟੀ ਤੂੰ ਕੀ ਕਰਨੀ ਹੈ। ਫਿਰ ਵੀ ਉਸ ਦੀ ਆਖਰੀ ਇੱਛਾ ਸੀ। ਬਾਦਸ਼ਾਹ ਨੇ ਆਪਣੇ ਕਰਿੰਦੇ ਕੋਲੋਂ ਕੁਝ ਮਿੱਟੀ ਮੰਗਵਾ ਤੇ ਉਸ ਲੜਕੇ ਨੂੰ ਫੜਾ ਦਿੱਤੀ। ਵਿਸ਼ਨੂੰ ਨੇ ਮਿੱਟੀ ਦੀ ਉਹ ਥੈਲੀ ਜ਼ਮੀਨ ਤੇ ਢੇਰੀ ਕੀਤੀ ਤੇ ਪੰਜ ਛੋਟੀਆਂ-ਛੋਟੀਆਂ ਢੇਰੀਆਂ ਬਣਾ ਲਈਆਂ। ਢੇਰੀਆਂ ਬਣਾਉਣ ਤੋਂ ਬਾਅਦ ਵਿਸ਼ਨੂੰ ਇੱਕ-ਇੱਕ ਕਰਕੇ ਠੁੱਡ ਮਾਰ ਕੇ ਉਹਨਾਂ ਢੇਰੀਆਂ ਨੂੰ ਢਾਉਣ ਲੱਗਾ। ਉਸਨੇ ਚਾਰ ਢੇਰੀਆਂ ਢਾਹ ਦਿੱਤੀਆਂ ਤੇ ਇੱਕ ਹੀ ਢੇਰੀ ਬਚੀ। ਉਸ ਤੋਂ ਬਾਅਦ ਵਿਸ਼ਨੂੰ ਚੁੱਪਚਾਪ ਚੌਂਕੜੀ ਮਾਰ ਕੇ ਜ਼ਮੀਨ ਤੇ ਬੈਠ ਗਿਆ ਤੇ ਬਾਦਸ਼ਾਹ ਨੂੰ ਕਹਿਣ ਲੱਗਾ, ਹੁਣ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਪਰ ਬਾਦਸ਼ਾਹ ਨੇ ਉਸ ਨੂੰ ਪੁੱਛਿਆ, ਇਹ ਤੂੰ ਕੀ ਕੀਤਾ? ਮੈਂ ਕੁਝ ਨਹੀਂ ਸਮਝਿਆ, ਇਹ ਤੇਰੀ ਕਿਹੜੀ ਆਖਰੀ ਇੱਛਾ ਸੀ? ਉਹ ਤਾਂਤਰਿਕ ਬਾਬਾ ਵੀ ਇਸ ਲੜਕੇ ਦੇ ਮੂੰਹ ਵੱਲ ਦੇਖ ਰਿਹਾ ਸੀ ਵੀ ਇਹ ਕਰ ਕੀ ਰਿਹਾ ਹੈ।
ਬਾਦਸ਼ਾਹ ਦੀ ਇਹ ਗੱਲ ਸੁਣ ਕੇ ਵਿਸ਼ਨੂੰ ਨੇ ਜਵਾਬ ਦਿੱਤਾ। ਉਸਨੇ ਕਿਹਾ, ਇਹ ਜੋ ਮੈਂ ਚਾਰ ਢੇਰੀਆਂ ਜ਼ਮੀਨ ਤੇ ਬਣਾਈਆਂ ਸਨ, ਇੱਕ ਢੇਰੀ ਮੇਰੇ ਪਿਓ ਦੀ, ਇੱਕ ਢੇਰੀ ਮੇਰੀ ਮਾਂ ਦੀ ਤੇ ਇੱਕ ਢੇਰੀ ਮੇਰੇ ਭਰਾਵਾਂ ਦੀ ਤੇ ਚੌਥੀ ਢੇਰੀ ਤੁਹਾਡੀ ਸੀ। ਬਾਦਸ਼ਾਹ ਨੇ ਫਿਰ ਉਸ ਵਿਸ਼ਨੂੰ ਨੂੰ ਕਿਹਾ, ਫਿਰ ਇਹ ਤੂੰ ਢੇਰੀਆਂ ਠੁੱਡ ਮਾਰ ਕੇ ਕਿਉਂ ਢਾਹ ਦਿੱਤੀਆਂ? ਵਿਸ਼ਨੂੰ ਕਹਿਣ ਲੱਗਾ, ਤਿੰਨ ਢੇਰੀਆਂ ਠੁੱਡ ਮਾਰ ਕੇ ਮੈਂ ਇਸ ਕਰਕੇ ਢਾਈਆਂ ਕਿਉਂਕਿ ਉਹ ਮੇਰਾ ਪਰਿਵਾਰ ਸੀ ਤੇ ਮੇਰਾ ਉਹਨਾਂ ਤੋਂ ਵਿਸ਼ਵਾਸ ਉੱਠ ਚੁੱਕਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਤੁਹਾਨੂੰ ਵੇਚ ਦਿੱਤਾ ਹੈ। ਉਹਨਾਂ ਦੇ ਭਾਅ ਦਾ ਤਾਂ ਮੈਂ ਉਦਣ ਹੀ ਮਰ ਗਿਆ ਸੀ ਜਦੋਂ ਮੈਨੂੰ ਘਰੋਂ ਕੱਢ ਦਿੱਤਾ। ਚੌਥੀ ਢੇਰੀ ਤੁਹਾਡੇ ਨਾਂ ਦੀ ਹੈ ਤੇ ਤੁਹਾਡੇ ਤੋਂ ਵੀ ਮੇਰਾ ਵਿਸ਼ਵਾਸ ਉੱਠ ਚੁੱਕਾ ਹੈ, ਕਿਉਂਕਿ ਤੁਸੀਂ ਵੀ ਮੈਨੂੰ ਖਰੀਦ ਲਿਆ ਹੈ ਤੇ ਹੁਣ ਮੇਰੀ ਬਲੀ ਦੇ ਹੀ ਦਿਓਗੇ। ਵਿਸ਼ਨੂੰ ਦੀਆਂ ਇਹ ਗੱਲਾਂ ਸੁਣ ਕੇ ਬਾਦਸ਼ਾਹ ਨੇ ਵਿਸ਼ਨੂੰ ਨੂੰ ਕਿਹਾ, ਫਿਰ ਉਹ ਪੰਜਵੀਂ ਢੇਰੀ ਦਾ ਕੀ ਕਰੇਗਾ, ਉਹ ਕਿਉਂ ਬਣਾਈ ਹੈ? ਤੇ ਵਿਸ਼ਨੂੰ ਕਹਿਣ ਲੱਗਾ, ਉਹ ਢੇਰੀ ਮੇਰੇ ਰੱਬ ਦੇ ਨਾਂ ਦੀ ਹੈ। ਹੁਣ ਮੇਰੀਆਂ ਉਸੇ ਰੱਬ ਦੇ ਹੱਥ ਡੋਰਾਂ ਨੇ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਜੋ ਵੀ ਕਰੇਗਾ ਮੈਨੂੰ ਮਨਜ਼ੂਰ ਹੋਵੇਗਾ। ਤੇ ਇਹ ਗੱਲਾਂ ਕਹਿ ਕੇ ਵਿਸ਼ਨੂੰ ਚੁੱਪਚਾਪ ਜ਼ਮੀਨ ਤੇ ਬੈਠ ਤੇ ਤਾਂਤਰਿਕ ਨੂੰ ਕਹਿਣ ਲੱਗਾ, ਤੁਸੀਂ ਆਪਣਾ ਕੰਮ ਜਾਰੀ ਰੱਖੋ। ਤਾਂਤਰਿਕ ਆਪਣੇ ਮੰਤਰ ਪੜ੍ਹਨੇ ਸ਼ੁਰੂ ਕਰਨ ਹੀ ਲੱਗਾ ਸੀ ਤਾਂ ਬਾਦਸ਼ਾਹ ਨੇ ਉਸ ਨੂੰ ਰੋਕ ਲਿਆ ਤੇ ਕਹਿਣ ਲੱਗਾ, ਮੈਨੂੰ ਇਸ ਬੱਚੇ ਦੀ ਬਲੀ ਨਹੀਂ ਚਾਹੀਦੀ, ਬਲਕਿ ਇਹ ਬੱਚਾ ਹੀ ਮੈਨੂੰ ਚਾਹੀਦਾ ਹੈ। ਜੋ ਲੜਕਾ ਇੰਨੀ ਛੋਟੀ ਉਮਰ ਵਿੱਚ ਹੀ ਇੰਨੀਆਂ ਸਿਆਣੀਆਂ ਗੱਲਾਂ ਕਰਦਾ ਹੈ ਤੇ ਇਹੀ ਮੇਰੇ ਰਾਜ ਭਾਗ ਨੂੰ ਸਹੀ ਤਰੀਕੇ ਨਾਲ ਸੰਭਾਲ ਸਕਦਾ ਹੈ। ਬਾਦਸ਼ਾਹ ਦੀਆਂ ਦੋਵੇਂ ਬੇਗਮਾਂ ਤੇ ਬਾਦਸ਼ਾਹ ਤੇ ਇਹਨਾਂ ਕਰਿੰਦਿਆਂ ਤੇ ਮੰਤਰੀਆਂ ਨੇ ਵੀ ਇਸ ਗੱਲ ਵਿੱਚ ਪੂਰੀ ਹਾਮੀ ਭਰੀ ਤੇ ਉਸੇ ਬੱਚੇ ਯਾਨੀ ਕਿ ਵਿਸ਼ਨੂੰ ਨੂੰ ਗੋਦ ਲੈਣ ਦਾ ਫੈਸਲਾ ਕੀਤਾ। ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਬਟਨ ਜ਼ਰੂਰ ਔਨ ਕਰਿਆ ਕਰੋ ਜੀ। ਸੋ ਧੰਨਵਾਦ ਜੀ।